ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸਿਮਰਨ ਦੇ ਨੰਨੇ ਨੂੰ ਔਂਕੜ ਆ ਗਈ ਜੀ, ਆਪਾਂ ਸ਼ੁਰੂ ਵਿੱਚ ਸਮਝਿਆ ਸੀ ਜਦੋਂ ਵਿਚਾਰ ਕੀਤੀ ਸੀ। ਜਿਤਨੇ ਵੀ ਜੰਤਰ ਨੇ, ਮੰਤਰ ਨੇ, ਤੰਤਰ ਨੇ, ਸਭ ਤੋਂ ਉੱਚਾ ਕੀ ਹੈ ਜੀ? ਪ੍ਰਭੂ ਦਾ ਸਿਮਰਨ। ਪ੍ਰਭ ਕੈ ਸਿਮਰਨ ਉਧਰੇ ਮੂਚਾ। ਮੂਚਾ ਕੀ ਹੁੰਦਾ? ਗਿਣਤੀ ਨਹੀਂ, ਪਤਾ ਨਹੀਂ ਕਿੰਨੇ ਤਰ ਗਏ ਸਿਮਰਨ ਕਰਨ ਨਾਲ। ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਜਿੱਦਾਂ ਆਪਾਂ ਕਹਿੰਦੇ ਆ ਬੁੱਝੈ, ਇਹਨੂੰ ਬੁੱਝੈ ਨਹੀਂ ਪੜ੍ਹਨਾ, ਇਹਨੂੰ ਬੁਝੈ, ਬੁਝੈ, ਪੋਲਾ ਥੋੜਾ ਹਲਕਾ ਬੁਝੈ। ਜਿਵੇਂ ਅੱਗ ਨਹੀਂ ਬੁਝੈ, ਅੱਗ ਬੁਝੈ, ਇੱਥੇ ਤ੍ਰਿਸ਼ਨਾ ਆਇਆ, ਇਹਨੂੰ ਬੁੱਝੈ ਨਹੀਂ ਕਹਿਣਾ, ਇਹਨੂੰ ਬੁਝੈ, ਹਲਕਾ। ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਸਭ ਕਿਤੇ ਤ੍ਰਿਸ਼ਨਾ ਦੀ ਅੱਗ ਹੈ ਜੀ। ਵੇਖੋ, ਪ੍ਰਭੂ ਦੇ ਸਿਮਰਨ ਕਰਨ ਦੇ ਨਾਲ ਇਹ ਤ੍ਰਿਸ਼ਨਾ ਵੀ ਸ਼ਾਂਤ ਹੋ ਜਾਂਦੀ ਹੈ। ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਸੁਝੈ, ਸੁਝੈ ਦਾ ਅਰਥ ਗਿਆਨ ਹੋ ਜਾਂਦਾ ਹੈ। ਆਤਮਿਕ ਤੌਰ ਤੇ ਇੰਨਾ ਬਲ ਵਾਲਾ ਹੋ ਜਾਂਦਾ ਉਹ ਵਿਅਕਤੀ, ਉਹਨੂੰ ਆਉਣ ਵਾਲੇ ਸਮੇਂ ਦੀ ਵੀ ਜਾਣਕਾਰੀ ਹੋ ਜਾਂਦੀ ਹੈ। ਮੰਨੈ ਭਗ ਸਗਲ ਭਵਨ ਕੀ ਸੁੱਧ, ਜਾਣਕਾਰੀ ਵਾਹਿਗੁਰੂ ਜੀ ਕਿਰਪਾ ਕਰਕੇ ਕਰਵਾ ਦਿੰਦੇ ਨੇ। ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ। ਤਰਾਸਾ ਹੁੰਦਾ ਡਰ, ਜੋ ਜੰਮਣ ਮਰਨ ਦਾ ਡਰ ਹੈ ਉਹ ਖਤਮ ਹੋ ਜਾਂਦਾ, ਮੁੱਕ ਜਾਂਦਾ। ਪ੍ਰਭ ਕੈ ਸਿਮਰਨ ਪੂਰਨ ਆਸਾਂ, ਸਾਰੀਆਂ ਆਸਾਂ ਪੂਰੀਆਂ ਹੋ ਜਾਂਦੀਆਂ ਨੇ ਸੱਚੇ ਨਾਮ ਨਾਲ, ਸਿਮਰਨ ਨਾਲ, ਗੁਰਬਾਣੀ ਨਾਲ, ਜਦੋਂ ਜੀਵਨ ਵਿੱਚ ਆ ਜਾਂਦੀ ਹੈ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਜਿਹੜਾ ਮਨ ਦਾ ਨੰਨਾ ਵੇਖੋ ਜੀ ਹੁਣ ਮੁਕਤ ਹੈ, ਇਹਨੂੰ ਨਾ ਤੇ ਔਂਕੜ ਹੈ ਨਾ ਸਿਹਾਰੀ ਹੈ। ਮਨ ਉੱਤੇ ਲੱਗੀ ਹੋਈ ਵਿਕਾਰਾਂ ਦੀ ਮੈਲ ਲਹਿ ਜਾਂਦੀ ਹੈ। ਭਾਵ ਅੰਮ੍ਰਿਤ ਨਾਮ ਰਿਦ ਮਾਹੇ ਸਮਾਏ। ਜਿਸ ਦੇ ਹਿਰਦੇ ਵਿੱਚ ਨਾਮ ਸਮਾ ਗਿਆ ਨਾ, ਉੱਥੇ ਹੀ ਪਰਮਾਤਮਾ ਸਮਾਏਗਾ। ਫਿਰ ਪਤਾ ਪਤਾ ਕੀ ਹੁੰਦਾ? ਪ੍ਰਭ ਜੀ ਵਸੈ ਸਾਧ ਕੀ ਰਸਨਾ। ਪ੍ਰਭ ਜੀ ਇਹ ਆਦਰਵਾਚੀ ਹੈ, ਜਿਵੇਂ ਆਪਾਂ ਵੱਡਿਆਂ ਨੂੰ ਪਿਆਰ ਨਾਲ ਬੁਲਾਉਂਦੇ ਹਾਂ, ਬਾਪੂ ਜੀ, ਮੰਮੀ ਜੀ, ਡੈਡੀ ਜੀ, ਇਹ ਆਦਰਵਾਚੀ ਹੈ। ਪ੍ਰਭ ਜੀ ਵਸੈ ਸਾਧ ਕੀ ਰਸਨਾ, ਇਸ ਕਰਕੇ ਵਸੈ ਸਾਧ ਕੀ ਰਸਨਾ, ਗੁਰਮੁਖਾਂ ਦੀ ਰਸਨਾ ਉੱਤੇ ਵਾਹਿਗੁਰੂ ਜੀ ਦਾ ਸਿਮਰਨ ਵਸਦਾ ਹੈ। ਜਿਹੜੇ ਅੱਠੇ ਪਹਿਰ ਜਪਦੇ ਨੇ ਉਹਨਾਂ ਦਾ ਰੋਮ ਰੋਮ ਜਪਣ ਲੱਗ ਜਾਂਦਾ ਹੈ, ਰੋਮ ਰੋਮ ਜਪਣ ਲੱਗ ਪੈਂਦਾ ਹੈ ਸੱਚਮੁੱਚ। ਨਾਨਕ ਜਨ ਕਾ ਦਾਸਨ ਦਸਨਾ, ਦੇ ਦਾਸਾਂ ਦਾ ਵੀ ਦਾਸ ਹਾਂ ਜਿਹੜੇ ਸਿਮਰਨ ਕਰਦੇ ਨੇ ਭਾਈ।